ਲਾਡਲੀ (ਭਾਗ 96)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਰਾਤੀਂ ਕਦੇ ਮੀਂਹ ਹਟ ਜਾਇਆ ਕਰੇ, ਕਦੇ ਪੈਣ ਲੱਗ ਜਾਇਆ ਕਰੇ। ਫੇਰ ਨਿਆਣਿਆਂ ਨੂੰ ਸਵਾ ਕੇ ਦੋਹੇਂ ਭੈਣਾਂ ਬਾਹਰ ਵੱਲ ਨੂੰ ਬਿਜਲੀ ਚਮਕਦੀ ਦੇਖੀ ਗਈਆਂ ਤੇ ਦੇਖਦੀਆਂ ਦੇਖਦੀਆਂ ਸੌਂ ਗਈਆਂ। ਸਵੇਰੇ ਹਾਲੇ ਜਵਾਕ ਸੁੱਤੇ ਹੀ ਪਏ ਸੀ, ਮਾਂ ਤੇ ਬਾਪੂ ਜੀ ਨਹਾ ਧੋ ਕੇ ਪਾਠ ਕਰ ਹਟੇ। ਸ਼ਿੰਦਰੋ ਤੇ ਗੁੱਡੀ ਵੀ ਦਾਤਣ ਬੁਰਸ਼ ਕਰਕੇ ਬਹਿ ਗਈਆਂ ਆ ਕੇ ਕੋਲ। ਫਿਰ ਗੁੱਡੀ ਸਾਰਿਆਂ ਲਈ ਚਾਹ ਬਣਾ ਲਿਆਈ। ਚਾਹ ਪੀਂਦੇ ਪੀਂਦੇ ਸੰਤੋਖੀ ਨੂੰ ਕੁਝ ਯਾਦ ਆਇਆ ਤੇ ਕਮਰੇ 'ਚ ਚਲੀ ਗਈ। ਬਾਪੂ ਜੀ ਬੋਲੇ, ਕਿੱਥੇ ਚੱਲੀ ਐ? ਚਾਹ ਠੰਡੀ ਹੋ ਜਾਣੀ ਆ, ਚਾਹ ਪੀ ਪਹਿਲਾਂ ਆ ਕੇ। ਆਉਣੀ ਆਂ, ਆਉਣੀ ਆਂ ਕਰਦੀ ਸੰਤੋਖੀ ਦੀ ਅੰਦਰੋਂ ਆਵਾਜ਼ ਆਈ, ਪਰ ਸਾਰੇ ਦੇਖੀ ਜਾਣ ਕਿ ਪਤਾ ਨਹੀਂ ਕੀ ਲੈਣ ਗਈ ਐ ਸੰਤੋਖੀ ਅੰਦਰੋਂ। ਫਿਰ ਸੰਤੋਖੀ ਤਿੰਨ ਸੂਟ ਕੱਢ ਲਿਆਈ ਟਰੰਕ ਵਿੱਚੋਂ, ਵੱਖੋ ਵੱਖਰੇ ਰੰਗ ਦੇ, ਵੱਖੋ ਵੱਖਰੇ ਰੰਗ ਤੇ ਡਿਜ਼ਾਈਨ ਇੱਕੋ ਜਿਹਾ ਸੀ ਤਿੰਨਾਂ ਦੇ। ਗੁੱਡੀ ਤੇ ਸ਼ਿੰਦਰੋ ਮੂਹਰੇ ਧਰ ਦਿੱਤੇ ਤਿੰਨੋਂ ਸੂਟ ਤੇ ਮਾਂ ਕਹਿਣ ਲੱਗੀ, ਵੇਖੋ ਨੀ, ਪਸੰਦ ਕਰੋ ਆਪੋ ਆਪਣਾ ਤੇ ਲੈ ਲਓ ਇੱਕ ਇੱਕ। ਬਿੰਦਰੋ ਦਾ ਇਹਨਾਂ ਚੋਂ ਆ ਜਿਹੜਾ, ਉਹ ਉਹਨੂੰ ਦੇ ਦੇਵਾਂਗੇ। ਗੁੱਡੀ ਤੇ ਸ਼ਿੰਦਰੋ ਬੋਲੀਆਂ, ਮਾਏ, ਇਹ ਤਾਂ ਤਿੰਨੋਂ ਹੀ ਬਾਹਲੇ ਸੋਹਣੇ ਨੇ, ਬੜੇ ਪਿਆਰੇ ਰੰਗ ਨੇ ਇਹ। ਭੈਣ, ਤੂੰ ਕਿਹੜਾ ਲੈਣਾ? ਸ਼ਿੰਦਰੋ ਗੁੱਡੀ ਨੂੰ ਪੁੱਛਣ ਲੱਗੀ। ਤੂੰ ਦੱਸ ਪਹਿਲਾਂ, ਤੂੰ ਕਿਹੜਾ ਲੈਣਾ, ਤੈਨੂੰ ਕਿਹੜਾ ਪਸੰਦ ਆ, ਉਹ ਲੈ ਲਾ ਪਹਿਲਾਂ ਤੂੰ, ਗੁੱਡੀ ਬੋਲੀ। ਨਹੀਂ, ਤੂੰ ਦੱਸ ਭੈਣੇ, ਸ਼ਿੰਦਰੋ ਫੇਰ ਬੋਲੀ। ਤਾਂ ਬਾਪੂ ਜੀ ਬੋਲੇ, ਐਦਾਂ ਤਾਂ ਤੁਸੀਂ ਦੋਹਾਂ ਨੇ ਸਾਰਾ ਦਿਨ ਲੰਘਾ ਦੇਣਾ। ਇੱਕ ਕੰਮ ਕਰੋ, ਪਹਿਲਾਂ ਬਿੰਦਰੋ ਦਾ ਦੱਸੋ ਕਿਹੜਾ, ਮਗਰੋਂ ਆਪੋ ਆਪਣਾ ਲੈ ਲਿਓ। ਫਿਰ ਗੁੱਡੀ ਬੋਲੀ, ਆਹ ਨੀਲਾ ਰੰਗ ਸੋਹਣਾ ਹਨਾ, ਬਿੰਦਰੋ ਨੂੰ ਫੱਬਦਾ ਵੀ ਆ, ਆਹ ਉਹਨੂੰ ਦੇ ਦਾਂਗੇ। ਸ਼ਿੰਦਰੋ ਬੋਲੀ, ਹਾਂ ਭੈਣੇ, ਆਹ ਨੀਲਾ ਬਿੰਦਰੋ ਲਈ ਆ, ਨਾਲੇ ਉਹਨੂੰ ਪਸੰਦ ਵੀ ਬਾਹਲਾ ਵਾ। ਫਿਰ ਮਾਂ ਕਹਿਣ ਲੱਗੀ, ਆਹ ਨੀਲਾ ਰੱਖ ਤਾ ਇੱਕ ਪਾਸੇ, ਹੁਣ ਰਹਿ ਗਿਆ ਹਰਾ ਤੇ ਆਹ ਗੁਲਾਬੀ, ਦੱਸੋ ਕਿਹੜਾ ਕਿਹਨੇ ਲੈਣਾ? ਤਾਂ ਸ਼ਿੰਦਰੋ ਨੇ ਗੁਲਾਬੀ ਚੁੱਕ ਲਿਆ ਤੇ ਗੁੱਡੀ ਨੇ ਹਰਾ ਚੁੱਕ ਲਿਆ। ਬਾਪੂ ਜੀ ਕਹਿਣ ਲੱਗੇ, ਠੀਕ ਆ, ਹੁਣ ਖੁਸ਼ ਹੋ ਦੋਵੇਂ ਜਾਣੀਆਂ? ਤਾਂ ਗੁੱਡੀ ਬੋਲੀ, ਨਹੀਂ ਤਾਂ। ਮਾਂ ਕਹਿਣ ਲੱਗੀ, ਮੈਨੂੰ ਪਤਾ ਇਹਨਾਂ ਨੇ ਹੁਣ ਕੀ ਕਰਨਾ, ਇਹ ਏਦਾਂ ਹੀ ਕਰਦੀਆਂ ਸੀ ਪਹਿਲਾਂ ਤਿੰਨੋਂ, ਆਹ ਦੇਖ ਲਿਓ ਹੁਣ। ਫਿਰ ਗੁੱਡੀ ਨੇ ਹਰਾ ਸ਼ਿੰਦਰੋ ਨੂੰ ਦੇ ਦਿੱਤਾ ਤੇ ਸ਼ਿੰਦਰੋ ਨੇ ਗੁਲਾਬੀ ਗੁੱਡੀ ਨੂੰ ਦੇ ਦਿੱਤਾ। ਇੱਕ ਦੂਜੀ ਦੀ ਪਸੰਦ ਜਾਣਦੀਆਂ ਸੀ ਤਿੰਨੋਂ ਹੀ, ਹਮੇਸ਼ਾ ਏਦਾਂ ਹੀ ਕਰਦੀਆਂ ਸੀ, ਮਾਂ ਕਹਿਣ ਲੱਗੀ। ਬਾਪੂ ਜੀ ਹੱਸ ਪਏ ਤੇ ਦੋਹਾਂ ਜਾਣੀਆਂ ਦੇ ਸਿਰ ਤੇ ਹੱਥ ਧਰਿਆ। ਸ਼ਿੰਦਰੋ ਚਾਹ ਪੀਂਦੀ ਹੋਈ ਬੋਲੀ, ਮਾਏ, ਮਸ਼ੀਨ ਕਿੱਥੇ ਆ? ਮੈਂ ਮਸ਼ੀਨ ਹੀ ਲਾਹ ਲਵਾਂ। ਤਾਂ ਮਾਂ ਕਹਿਣ ਲੱਗੀ, ਕਿਉਂ? ਮੈਂ ਸੂਟ ਸੀਣਾ ਵਾ। ਗੁੱਡੀ ਕਹਿਣ ਲੱਗੀ, ਹੁਣ ਅਸੀਂ ਸਿਉਂ ਕੇ ਪਾ ਲੈਣੇ ਆਪੋ ਆਪਣੇ ਸੂਟ। ਫਿਰ ਬਾਪੂ ਜੀ ਮਸ਼ੀਨ ਕੱਢ ਕੇ ਲਿਆਏ, ਇੱਕ ਪਾਸੇ ਰੱਖ ਦਿੱਤੀ। ਫਿਰ ਦਰਾਂ ਮੂਹਰੇ ਜਾ ਕੇ ਮੀਂਹ ਹਟਾਉਣ ਲੱਗੇ। ਮੀਂਹ ਦਾ ਜਿਹੜਾ ਪਾਣੀ ਸੀ ਤੀਲਿਆਂ ਨਾਲ, ਤੀਲਿਆਂ ਵਾਲੇ ਝਾੜੂ ਨਾਲ ਹੂੰਝਣ ਲੱਗੇ। ਤਾਂ ਮਾਂ ਕਹਿਣ ਲੱਗੀ, ਹਾਏ ਨੀ ਤੇਰਾ ਬਾਪੂ ਨਹੀਂ ਟਿਕਦਾ, ਮੈਂ ਦੇਖਾਂ ਜਰਾ, ਆਉਣੀ ਆਂ, ਆਉਣੀ ਆਂ ਕਰਦੀ ਹੋਈ ਸੰਤੋਖੀ ਬਾਹਰ ਵੱਲ ਨੂੰ ਚਲੀ ਗਈ।
ਮਾਂ ਦੇ ਜਾਣ ਮਗਰੋਂ ਸ਼ਿੰਦਰੋ ਕੈਂਚੀ ਲਿਆਈ। ਗੁੱਡੀ ਨੇ ਪਹਿਲਾਂ ਸ਼ਿੰਦਰੋ ਦੇ ਸੂਟ ਨੂੰ ਉਹਦੇ ਮੇਚ ਦਾ ਕੱਟ ਦਿੱਤਾ, ਫਿਰ ਆਪਣਾ ਕੱਟਣ ਹੀ ਲੱਗੀ ਕਿ ਤਜਿੰਦਰ ਉੱਠ ਗਿਆ। ਸ਼ਿੰਦਰੋ ਹੁਣ ਸੂਟ ਸਿਉਣ ਬਹਿ ਗਈ। ਮਾਂ ਤੇ ਬਾਪੂ ਜੀ ਆ ਕੇ ਬੋਲੇ, "ਨੀ ਤੂੰ ਤਾਂ ਸੱਚੀਓ ਸੀਣ ਬਹਿ ਗਈ, ਅੱਜ ਹੋ ਜਾਊ ਪੂਰਾ?" ਤਾਂ ਗੁੱਡੀ ਤਜਿੰਦਰ ਲਈ ਦੁੱਧ ਰਸ ਤਿਆਰ ਕਰਦੀ ਬੋਲੀ, "ਬਾਪੂ ਜੀ, ਤੁਹਾਨੂੰ ਤਾਂ ਪਤਾ ਹੀ ਹੈ ਸਾਡਾ, ਅਸੀਂ ਤਾਂ ਸੂਟ ਮਿੰਟਾਂ 'ਚ ਸਿਉਂ ਸਿਉਂ ਕੇ ਪਾ ਲੈਂਦੀਆਂ।" ਗੁੱਡੀ ਬਾਹਰ ਆ ਕੇ ਤਜਿੰਦਰ ਨੂੰ ਰਸ ਖਵਾਉਣ ਲੱਗੀ ਤਾਂ ਮਾਂ ਨੂੰ ਕਹਿਣ ਲੱਗੀ, "ਮਾਂ, ਆਪਣੇ ਲਈ ਵੀ ਕੋਈ ਸੂਟ ਕੱਢ ਲਿਆ, ਮੈਂ ਸਿਉਂ ਦਿਆਂਗੀ ਤੇਰਾ।" ਮਾਂ ਕਹਿਣ ਲੱਗੀ, "ਗੁੱਡੀਏ, ਮੇਰੇ ਕੋਲ ਬਾਹਲੇ ਨੇ, ਮੈਂ ਕਿਹੜਾ ਕਿਤੇ ਜਾਣਾ ਹੁੰਦਾ।" "ਤੁਸੀਂ ਤਾਂ ਜਾਣਾ, ਤੁਸੀਂ ਸਹੁਰੇ ਜਾਣਾ ਵਾ, ਹਨਾ, ਤੁਹਾਨੂੰ ਲੋੜ ਆ, ਤੁਹਾਡਾ ਤਾਂ ਹੁਣ ਹੈਗਾ ਵੀ ਆ, ਟਾਈਮ ਵੀ ਆ, ਤੁਸੀਂ ਪਾ ਲਓਗੀਆਂ।" "ਨਹੀਂ ਨਹੀਂ, ਲਿਆ ਮਾਏ, ਮੈਂ ਤੇਰਾ ਵੀ ਸੀਣਾ ਵਾ, ਤੂੰ ਕੱਢ ਆਪਣੇ ਲਈ ਕੋਈ ਸੂਟ," ਸ਼ਿੰਦਰੋ ਬੋਲੀ। ਫੇਰ ਮਾਂ ਅੰਦਰ ਗਈ ਤੇ ਗੁੱਡੀ ਵੀ ਨਾਲ ਹੀ ਚਲੀ ਗਈ। ਬਿਸਕੁਟੀ ਰੰਗ ਦਾ ਸੋਹਣਾ ਜਿਹਾ ਸੂਟ ਗੁੱਡੀ ਨੇ ਆਪਣੀ ਪਸੰਦ ਦਾ ਮਾਂ ਲਈ ਕੱਢ ਲਿਆ। ਦਿਨੇ ਬਾਪੂ ਜੀ ਨੇ ਨਿਆਣਿਆਂ ਨੂੰ ਪੀਂਘਾਂ ਪਾ ਕੇ ਦੇ ਦਿੱਤੀਆਂ, ਤਿੰਨੋਂ ਜਾਣੇ ਝੂਟਦੇ ਫਿਰਨ। ਪ੍ਰੀਤੀ ਰਾਜਦੀਪ ਨੂੰ ਖੱਡਾ ਖਡਾਉਣ ਸਿਖਾਉਣ ਲੱਗੀ, ਜਦ ਕਿ ਉਹਨੂੰ ਤਾਂ ਆਪ ਵੀ ਨਹੀਂ ਆਉਂਦਾ ਸੀ ਖੇਡਣਾ। ਸ਼ਾਮ ਤੱਕ ਸ਼ਿੰਦਰੋ ਨੇ ਆਪਣਾ ਸੂਟ ਤਿਆਰ ਕਰ ਲਿਆ। ਮਾਂ ਵਾਲਾ ਸੂਟ ਗੁੱਡੀ ਨੇ ਕੱਟ ਕੇ ਇੱਕ ਪਾਸੇ ਰੱਖ ਦਿੱਤਾ। ਸ਼ਿੰਦਰੋ ਆਪਣਾ ਪਾ ਕੇ ਦਿਖਾਉਣ ਲੱਗੀ। ਉਹਨੇ ਅੱਜ ਜਾਣਾ ਵੀ ਸੀ, ਸ਼ਾਮ ਨੂੰ ਗੁਰਜੱਸ ਨੇ ਆ ਜਾਣਾ ਸੀ ਲੈਣ ਲਈ। ਗੁਰਜੱਸ ਦੇ ਆਉਣ ਤੋਂ ਪਹਿਲਾਂ ਬਾਪੂ ਜੀ ਤੇ ਸੰਤੋਖੀ ਸ਼ਿੰਦਰੋ ਲਈ ਸੰਧਾਰੇ ਦਾ ਸਮਾਨ ਲੈਣ ਚਲੇ ਗਏ ਤੇ ਤਿੰਨਾਂ ਨਿਆਣਿਆਂ ਲਈ ਕੱਪੜੇ ਲਿਆਏ। ਪ੍ਰੀਤੀ ਤੇ ਰਾਜਦੀਪ ਲਈ ਫਰਾਕਾਂ ਤੇ ਤਜਿੰਦਰ ਲਈ ਨਿੱਕਰ ਵਾਲਾ ਸੂਟ ਲਿਆਂਦਾ ਸੋਹਣਾ ਜਿਹਾ। ਸੰਤੋਖੀ ਨੇ ਸ਼ਿੰਦਰੋ ਨੂੰ ਉਹਦਾ ਸਮਾਨ ਦੇ ਦਿੱਤਾ। ਬਿਸਕੁਟ ਬਣਨੇ ਦੇ ਆਏ ਸੀ ਬਾਪੂ ਜੀ, ਉਹ ਵੀ ਫੜ ਲਿਆਂਦੇ। ਸ਼ਿੰਦਰੋ ਦੇ ਬਣਾਏ ਨਵੇਂ ਸੂਟ ਨਾਲ ਗੁਰਜੱਸ ਲਈ ਬੁਰਸ਼ਰਟ ਤੇ ਪੱਗ ਤੇ ਰਾਜਦੀਪ ਦੀ ਫਰਾਕ ਲਗਾ ਦਿੱਤੀ। ਗੁਰਜੱਸ ਕਾਫੀ ਦੇਰ ਨਾਲ ਆਇਆ, ਉੱਤੋਂ ਮੀਂਹ ਹੋਰ ਤੇਜ਼ ਹੋ ਗਿਆ, ਹਨੇਰਾ ਵੀ ਹੋ ਗਿਆ, ਤਾਂ ਸਾਰਿਆਂ ਦੇ ਕਹਿਣ ਤੇ ਗੁਰਜੱਸ ਨੂੰ ਅੱਜ ਰੋਕ ਲਿਆ। ਗੁੱਡੀ ਨੇ ਵੀ ਕਿਹਾ, "ਕੋਈ ਨਹੀਂ, ਸਵੇਰੇ ਚਲੇ ਜਾਇਓ, ਰੁਕ ਜਾਓ, ਬਹੁਤ ਮੀਂਹ ਪੈ ਰਿਹਾ ਵਾ।" ਸ਼ਿੰਦਰੋ ਤੇ ਗੁਰਜੱਸ ਦੋਹੇਂ ਗੱਲਾਂ ਬਾਤਾਂ ਕਰਨ ਲੱਗੇ ਹੋਏ। ਬੜੇ ਪਿਆਰ ਨਾਲ ਗੁਰਜੱਸ ਸ਼ਿੰਦਰੋ ਦੇ ਕੋਲ ਬੈਠ ਕੇ ਉਹਦੀ ਗੱਲ ਸੁਣ ਰਿਹਾ ਸੀ ਤੇ ਉਹਦੀਆਂ ਗੱਲਾਂ ਤੇ ਪਿਆਰ ਨਾਲ ਹੱਥ ਵੀ ਲਗਾ ਰਿਹਾ ਸੀ। ਨਿਆਣਿਆਂ ਨੂੰ ਖਿਡਾਉਂਦੀ ਹੋਈ ਗੁੱਡੀ ਦਾ ਧਿਆਨ ਇੱਕਦਮ ਗੁਰਜੱਸ ਤੇ ਸ਼ਿੰਦਰੋ ਤੇ ਗਿਆ ਤੇ ਬਿੱਟੂ ਬਾਰੇ ਸੋਚਣ ਲੱਗੀ। ਮੱਲੋ ਮੱਲੀ ਗੁੱਡੀ ਦਾ ਧਿਆਨ ਤੇਜਿੰਦਰ ਵੱਲ ਹੋਣ ਹੀ ਵਾਲਾ ਸੀ, ਜਦੋਂ ਹੋਣ ਵਾਲਾ ਸੀ ਤਾਂ ਉਦੋਂ ਬਿੱਟੂ ਦੀਆਂ ਯਾਦਾਂ ਤੇ ਚਲਾ ਗਿਆ। ਬਿੱਟੂ ਨੇ ਉਦੋਂ ਗੁੱਡੀ ਦੀ ਬਾਹਲੀ ਫਿਕਰ ਕੀਤੀ ਸੀ। ਚਾਹੇ ਦੋਹੇਂ ਮਾੜਾ ਮੋਟਾ ਲੜਦੇ ਝਗੜਦੇ ਸਨ, ਬਿੱਟੂ ਘੱਟ ਬੋਲਦਾ ਸੀ ਗੁੱਡੀ ਨਾਲ, ਪਰ ਅੱਜ ਗੁੱਡੀ ਨੂੰ ਬਿੱਟੂ ਬਾਹਲਾ ਚੇਤੇ ਆ ਰਿਹਾ ਸੀ। ਉੱਤੋਂ ਸਾਵਣ ਸੀ ਤੇ ਉੱਤੋਂ ਬਿੱਟੂ ਦੀ ਯਾਦ ਗੁੱਡੀ ਨੂੰ ਸਤਾ ਰਹੀ ਸੀ। ਹੁਣ ਬਿਜਲੀ ਦੀ ਕੜਕੜ ਤੇ ਬੱਦਲਾਂ ਦੀ ਗੜਗੜਾਹਟ ਗੁੱਡੀ ਨੂੰ ਪਰੇਸ਼ਾਨ ਕਰਨ ਲੱਗੀ। ਉੱਤੋਂ ਮੀਂਹ ਹੋਰ ਤੇਜ਼ ਹੋ ਗਿਆ। ਇੱਕ ਸਾਵਣ ਚੰਦਰਾ ਵਰ੍ਹਨ ਡਿਆ, ਉੱਤੋਂ ਯਾਦ ਤੇਰੀ ਸਤਾਵੇ ਮਾਹੀ ਦੀ। ਦਿਲ ਹੁਣ ਵੱਸ ਵਿੱਚ ਨਹੀਂ ਲੱਗਦਾ, ਕੀ ਕਰਾਂ ਜਾਨ ਕੁਮਲਾਈ ਦੀ।
ਗੁੱਡੀ ਦੇ ਮਨ ਵਿੱਚ ਬਿੱਟੂ ਲਈ ਬੜੇ ਖ਼ਿਆਲ ਆ ਰਹੇ ਸਨ। ਉੱਧਰ ਗੁਰਜੱਸ ਤੇ ਸ਼ਿੰਦਰੋ ਗੱਲਾਂ ਕਰੀ ਗਏ। ਫਿਰ ਗੁੱਡੀ ਤਿੰਨਾਂ ਜਵਾਕਾਂ ਨੂੰ ਲੈ ਕੇ ਖੇਡਾਂ ਖਿਡਾਈ ਜਾਵੇ, ਕਦੇ ਚਿੜੀ ਉੱਡ, ਕਦੇ ਕਾਂ ਉੱਡ, ਕਦੇ ਕੁਝ। ਇੰਨੇ ਨੂੰ ਮਾਂ ਕੋਲ ਆਈ ਤੇ ਹੌਲੀ ਜਿਹੇ ਕਹਿਣ ਲੱਗੀ, "ਗੁੱਡੀ, ਕੀ ਚਾੜ੍ਹਨਾ ਵੱਲ?" ਤਾਂ ਗੁੱਡੀ ਕਹਿਣ ਲੱਗੀ, "ਤੁਸੀਂ ਜਵਾਕਾਂ ਨੂੰ ਲੈ ਕੇ ਬੈਠੋ, ਮੈਂ ਆਪੇ ਵੇਖ ਲੈਂਦੀ ਹਾਂ।" ਗੁੱਡੀ ਰਸੋਈ 'ਚ ਦੀਵੇ ਦੀ ਲੋਅ ਤੇ ਇੱਕ ਪਾਸੇ ਮੋਮਬੱਤੀ ਜਗਾ ਕੇ ਦਾਲ ਸਬਜ਼ੀ ਚਾੜ੍ਹਨ ਲੱਗੀ। ਥੋੜ੍ਹਾ ਮੀਂਹ ਘੱਟ ਹੋਣ ਤੇ ਸ਼ਿੰਦਰੋ ਤੇ ਗੁਰਜੱਸ ਬਾਹਰ ਦਰਾਂ ਕੋਲ ਚਲੇ ਗਏ। ਗੁਰਜੱਸ ਨੇ ਨਿਆਣਿਆਂ ਨੂੰ ਵੀ ਨਾਲ ਲੈ ਲਿਆ। ਤਜਿੰਦਰ ਨੂੰ ਘਨੇੜੀ ਚੁੱਕ ਲਿਆ, ਰਾਜਦੀਪ ਤੇ ਪ੍ਰੀਤੀ ਦੋਹਾਂ ਨੂੰ ਗੋਦੀ ਚੁੱਕ ਲਿਆ, ਇੱਕ ਇੱਕ ਪਾਸੇ, ਇੱਕ ਇੱਕ ਮੋਢੇ ਤੇ, ਇੱਕ ਦੂਜੇ ਮੋਢੇ ਤੇ। ਸ਼ਿੰਦਰੋ ਬੋਲੀ, "ਮੈਨੂੰ ਫੜਾ ਦਿਓ ਤਜਿੰਦਰ ਨੂੰ, ਇਹ ਤਾਂ ਮਾਸੀ ਕੋਲ ਆ ਕੇ ਨਹੀਂ ਰਾਜੀ।" ਤਜਿੰਦਰ ਤਾਂ ਸ਼ਿੰਦਰੋ ਕੋਲ ਸੱਚੀ ਨਾ ਜਾਵੇ, ਉਹਨੂੰ ਦੇਖ ਦੇਖ ਕੇ ਨੱਕ ਚੜਾਉਣ ਲੱਗਾ ਤੇ ਜੀਭਾਂ ਕੱਢ ਕੱਢ ਦਿਖਾਵੇ, ਤਾਂ ਗੁੱਡੀ ਬਾਰੀ ਥਾਣੀ ਵੇਖ ਕੇ ਹੱਸੀ ਜਾਵੇ। ਸ਼ਿੰਦਰੋ ਬੋਲੀ, "ਹਾਏ ਵੇ, ਮੈਂ ਤੈਨੂੰ ਇੰਨੀ ਬੁਰੀ ਲੱਗਦੀ ਆਂ? ਕੋਈ ਨਹੀਂ, ਵੱਡਾ ਹੋ, ਦੱਸਦੀ ਆਂ ਤੈਨੂੰ ਪਤਾ ਮੈਂ।" ਫਿਰ ਬਾਪੂ ਜੀ ਕੋਲ ਆ ਗਏ ਤੇ ਤਜਿੰਦਰ ਬਾਪੂ ਜੀ ਦੀ ਗੋਦੀ ਚੜ੍ਹ ਗਿਆ, ਫਿਰ ਮੋਢੇ ਲੱਗ ਗਿਆ ਬਾਪੂ ਜੀ ਦੇ ਤੇ ਬਾਰ-ਬਾਰ ਬਾਪੂ ਜੀ ਦਾ ਮੂੰਹ ਵੇਖੀ ਜਾਵੇ ਤੇ ਖੁਸ਼ ਹੋਈ ਜਾਵੇ। ਗੁੱਡੀ ਨੇ ਰੋਟੀ ਸਬਜ਼ੀ ਬਣਾ ਲਈ ਸੀ। ਮਾਂ ਦੇ ਕਹਿਣ ਤੇ ਸਭ ਤੋਂ ਪਹਿਲਾਂ ਗੁਰਜੱਸ ਨੂੰ ਪਾ ਕੇ ਦਿੱਤੀ ਰੋਟੀ। ਗੁਰਜੱਸ ਕਹਿਣ ਲੱਗਾ, "ਬਾਪੂ ਜੀ ਨੂੰ ਦਿਓ ਪਹਿਲਾਂ, ਮੈਂ ਹਾਲੇ ਨਹੀਂ ਖਾਣੀ।" ਫਿਰ ਸ਼ਿੰਦਰੋ ਬਾਪੂ ਜੀ ਲਈ ਤੇ ਮਾਂ ਲਈ ਵੀ ਲੈ ਆਈ। ਤਿੰਨੋਂ ਹੁਣ, ਗੁਰਜੱਸ ਵੀ ਨਾਲ ਬੈਠ ਗਿਆ ਤੇ ਤਿੰਨੋਂ ਹੁਣ ਖਾ ਹਟੇ। ਫਿਰ ਜਵਾਕਾਂ ਨੂੰ ਖੁਆਉਣ ਬੈਠੀ। ਚਿੜੀ ਦੇ ਬੱਚੇ ਵਾਂਗ ਤਜਿੰਦਰ ਠੂੰਗਾ ਮਾਰੇ ਤਾਂ ਸ਼ਿੰਦਰੋ ਬੋਲੀ, "ਹਾਏ ਨੀ ਭੈਣੇ, ਤੇਰਾ ਤਾਂ ਬਾਹਲਾ ਹੀ ਅਰਾਥਾ ਮੁੰਡਾ ਹੈਂ, ਆਖੇ ਨਹੀਂ ਲੱਗਦਾ ਜਮਾਂ ਵੀ, ਮੱਟੂ ਜਿਹਾ, ਆਪੇ ਖਵਾ ਲਈਂ ਤੂੰ।" ਸਾਰੇ ਹੱਸ ਪਏ ਤੇ ਬਾਪੂ ਜੀ ਬੋਲੇ, "ਮਾਸੀਆਂ ਨਾਲ ਤਾਂ ਜਵਾਕਾਂ ਦਾ ਬਾਹਲਾ ਮੋਹ ਹੁੰਦਾ ਵਾ, ਹਨਾ, ਪਿਆਰ ਹੁੰਦਾ, ਆਹ ਤਾਂ ਅਲੈਹਦਾ ਹੀ ਆ ਮੁੰਡਾ।" ਸਾਰਿਆਂ ਨੂੰ ਖੁਆਉਣ ਮਗਰੋਂ ਸ਼ਿੰਦਰੋ ਭਾਂਡੇ ਰੱਖ ਆਈ ਤੇ ਆਪਣੀ ਤੇ ਗੁੱਡੀ ਦੀ ਰੋਟੀ ਲਿਆਈ। ਹੁਣ ਮਾਂ ਨਾਲ ਖੁਸ਼ ਹੋ ਕੇ ਬੈਠ ਕੇ ਖਾਣ ਲੱਗਾ ਤਜਿੰਦਰ ਰੋਟੀ। ਬਾਅਦ ਵਿੱਚ ਗੁਰਜੱਸ ਤੇ ਜਵਾਕਾਂ ਦੇ ਸੌਣ ਮਗਰੋਂ ਸ਼ਿੰਦਰੋ ਗੁੱਡੀ ਕੋਲ ਆਈ। ਗੁੱਡੀ ਤਜਿੰਦਰ ਨੂੰ ਗੋਦੀ 'ਚ ਲਈ ਬੈਠੀ ਸੀ, ਕਦੇ ਸੌਂ ਰਿਹਾ ਸੀ, ਕਦੇ ਜਾਗ ਰਿਹਾ ਸੀ। ਤਾਂ ਸ਼ਿੰਦਰੋ ਚੁੱਪ-ਚੁੱਪ ਬੈਠੀ ਰਹੀ ਤੇ ਗੁੱਡੀ ਉਹਨੂੰ ਪੁੱਛਣ ਲੱਗੀ, "ਕੀ ਹੋਇਆ ਸ਼ਿੰਦਰੋ, ਸਭ ਠੀਕ ਆ?" ਤਾਂ ਸ਼ਿੰਦਰੋ ਮਨ ਭਰ ਕੇ ਬੋਲੀ, "ਨਹੀਂ ਭੈਣੇ, ਕੁਝ ਠੀਕ ਨਹੀਂ, ਪਤਾ ਨਹੀਂ ਕੀ ਬਣਨਾ ਵਾ, ਮੇਰੇ ਸਹੁਰੇ ਪਰਿਵਾਰ ਨੂੰ ਲੱਗਦਾ ਨਜ਼ਰ ਲੱਗ ਗਈ ਆ।" "ਕਿਉਂ, ਕੀ ਹੋਇਆ?" ਗੁੱਡੀ ਨੇ ਪੁੱਛਿਆ। "ਇਹਨਾਂ ਦੋਵਾਂ ਭਰਾਵਾਂ ਦੀ ਆਪਸੀ ਬਣਦੀ ਨਹੀਂ। ਹੁਣ ਵੱਡੇ ਵੀਰ ਦਾ ਗੁਰਜੱਸ ਨਾਲ ਗੁੱਸਾ ਗਿਲਾ ਚੱਲਦਾ। ਪਹਿਲਾਂ ਬਾਹਲਾ ਮੋਹ ਸੀ, ਇੱਕ ਦੂਜੇ ਦੀ ਜਾਨ 'ਚ ਜਾਨ ਵੱਸਦੀ ਸੀ। ਹੁਣ ਨਿੱਕੀ ਨਿੱਕੀ ਗੱਲ ਤੇ ਵੱਡੇ ਵੀਰ ਜੀ ਕੁਝ ਵੀ ਸੁਣਾ ਦਿੰਦੇ ਨੇ। ਪਹਿਲਾਂ ਦੋਨੋਂ ਭਾਈ ਇਕੱਠੇ ਕੰਮ ਕਰਦੇ ਸੀ, ਮਗਰੋਂ ਉਹਨਾਂ ਨੇ ਗੁਰਜੱਸ ਨੂੰ ਵੱਖ ਕਰ ਦਿੱਤਾ। ਇਹ ਮਾੜਾ ਮੋਟਾ ਹੀ ਕੰਮ ਕਾਰ ਕਰਨ ਲੱਗੇ ਆ।" ਸ਼ਿੰਦਰੋ ਭਰੀਆਂ ਅੱਖਾਂ 'ਚੋਂ ਹੰਝੂ ਪੂੰਝਦੀ ਹੋਈ ਬੋਲੀ। ਤਾਂ ਗੁੱਡੀ ਕਹਿਣ ਲੱਗੀ, "ਕੋਈ ਨਹੀਂ ਸ਼ਿੰਦਰੋ, ਮਨ ਨਾ ਖਰਾਬ ਕਰ। ਵੇਖ, ਤੁਸੀਂ ਕੁਝ ਨਹੀਂ ਕਹਿਣਾ, ਉਹ ਵੱਡੇ ਨੇ। ਮਨਪ੍ਰੀਤ ਭਾਬੀ ਨੂੰ ਵੀ ਕਦੇ ਕੁਝ ਨਹੀਂ ਬੋਲਣਾ ਤੇ ਵੀਰ ਜੀ ਨੂੰ ਵੀ ਨਹੀਂ।" "ਨਹੀਂ ਭੈਣ, ਮੈਂ ਤਾਂ ਕਦੇ ਵੀ ਕੁਝ ਨਹੀਂ ਕਹਿੰਦੀ, ਨਾ ਗੁਰਜੱਸ ਕਹਿੰਦੇ ਨੇ," ਸ਼ਿੰਦਰੋ ਬੋਲੀ। ਫਿਰ ਸ਼ਿੰਦਰੋ ਆਪਣੀ ਧੀ ਵੱਲ ਵੇਖਦੀ ਬੋਲੀ, "ਪਤਾ ਨਹੀਂ ਮੇਰੀ ਧੀ ਕੀ ਕਿਸਮਤ ਲੈ ਕੇ ਆਈ ਆ। ਇਹਨੂੰ ਸਹੁਰਿਆਂ 'ਚ ਕਦੇ ਕਿਸੇ ਨੇ ਚੁੱਕ ਕੇ ਨਹੀਂ ਵੇਖਿਆ, ਕਦੇ ਦੁੱਧ ਤੱਕ ਨਹੀਂ ਦਿੱਤਾ ਪੀਣ ਨੂੰ। ਮੈਂ ਕੀ ਦੱਸਾਂ ਭੈਣੇ, ਭਾਬੀ ਦੇ ਮੁੰਡੇ ਨੂੰ ਸਾਰੇ ਚੁੱਕਦੇ ਆ।
ਗੁੱਡੀ ਸ਼ਿੰਦਰੋ ਦੀਆਂ ਗੱਲਾਂ ਸੁਣਦੀ ਪ੍ਰੀਤੀ ਵੱਲ ਵੇਖਣ ਲੱਗੀ ਤੇ ਬੋਲੀ, ਕਮਲੀਏ, ਤੂੰ ਸ਼ੁਕਰ ਮਨਾ ਕਿ ਗੁਰਜੱਸ ਤੇ ਤੂੰ ਤਾਂ ਹੋ ਆਪਣੀ ਧੀ ਲਈ। ਹੌਲੀ ਹੌਲੀ ਵਾਹਿਗੁਰੂ ਜੀ ਨੇ ਸਭ ਠੀਕ ਕਰ ਦੇਣਾ। ਪਰ ਉਹਨਾਂ ਧੀਆਂ ਦਾ ਕੀ ਦੋਸ਼ ਆ ਜਿਨ੍ਹਾਂ ਕੋਲ ਸਾਰੇ ਹੋਣ ਫਿਰ ਵੀ ਉਹਨੂੰ ਧੱਕਿਆ ਜਾਵੇ, ਕਿਉਂਕਿ ਉਹ ਆਪਣੀ ਨਹੀਂ ਬੇਗਾਨੀ ਧੀ ਹੁੰਦੀ ਆ। ਸਿੰਦਰੋ ਆਪਣਾ ਮਨ ਖਰਾਬ ਕਰੇ ਤੇ ਗੁੱਡੀ ਦਾ ਵੀ ਮਨ ਭਰ ਆਇਆ ਪ੍ਰੀਤੀ ਬਾਰੇ ਸੋਚ ਕੇ। ਦੋਵੇਂ ਇਕੱਠੀਆਂ ਬੋਲੀਆਂ, ਪਤਾ ਨਹੀਂ ਕੱਲ੍ਹ ਨੂੰ ਕੀ ਬਣਨਾ। ਹੁਣ ਦੇਰ ਰਾਤ ਤੱਕ ਗੱਲਾਂ ਕਰਦੀਆਂ ਦੋਵੇਂ ਭੈਣਾਂ ਮੰਜੇ ਤੇ ਮਾੜੀ ਜਿਹੀ ਜਗ੍ਹਾ ਤੇ ਹੀ ਸੌਂ ਗਈਆਂ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਸ਼ਿੰਦਰੋ ਆਪ ਵੀ ਤਿਆਰ ਹੋ ਗਈ ਤੇ ਧੀ ਨੂੰ ਵੀ ਤਿਆਰ ਕਰ ਲਿਆ। ਮਗਰੋਂ ਗੁਰਜੱਸ ਵੀ ਤਿਆਰ ਹੋ ਗਿਆ, ਕਿਉਂਕਿ ਅੱਜ ਘਰੇ ਜਾਣਾ ਸੀ ਇਹਨਾਂ ਨੇ। ਗੁੱਡੀ ਨੇ ਸਾਰਿਆਂ ਲਈ ਆਲੂ ਦੇ ਪਰੌਂਠੇ ਬਣਾਏ। ਮੌਸਮ ਠੰਡਾ ਸੀ, ਬੱਦਲ ਜਿਹਾ ਹੋਇਆ ਪਿਆ ਸੀ, ਪਰ ਮੀਂਹ ਨਹੀਂ ਪੈ ਰਿਹਾ ਸੀ। ਗੁਰਜੱਸ ਕਹਿਣ ਲੱਗਾ, ਮੀਂਹ ਨਾ ਆ ਜਾਵੇ, ਆਪਾਂ ਪਹਿਲਾਂ ਹੀ ਚੱਲੀਏ। ਫਿਰ ਪਰੌਂਠੇ ਖਾ ਕੇ ਦੋਹੇ ਜਾਣੇ ਚਲੇ ਗਏ। ਮਗਰੋਂ ਬਾਪੂ ਜੀ ਤੇ ਮਾਂ ਨੂੰ ਖਵਾ ਦਿੱਤੇ। ਫਿਰ ਗੁੱਡੀ ਵੀ ਜਵਾਕਾਂ ਨੂੰ ਲੈ ਕੇ ਬੈਠ ਗਈ, ਤਿੰਨੋਂ ਜਾਣੇ ਖਾਣ ਲੱਗੋ। ਹੁਣ ਦੁਪਹਿਰ ਵੇਲੇ ਬਾਪੂ ਜੀ ਪ੍ਰੀਤੀ ਤੇ ਤੇਜਿੰਦਰ ਨੂੰ ਪੀਂਘਾਂ ਦੇ ਝੂਟੇ ਦੇਣ ਲੱਗੇ। ਗੁੱਡੀ ਸੂਟ ਸਿਉਣ ਬਹਿ ਗਈ। ਪਹਿਲਾਂ ਮਾਂ ਦਾ ਸਿਉਣ ਲੱਗੀ, ਪਰ ਮਾਂ ਨੇ ਕਿਹਾ, ਧੀਏ, ਮੈਂ ਆਪਣਾ ਆਪੇ ਸਿਉਂ ਲੂੰ ਆਪਣਾ, ਤੂੰ ਐਦਾਂ ਕਰ ਆਪਣਾ ਸੀ ਲੈ ਪਹਿਲਾਂ, ਮੈਂ ਤਾਂ ਹੌਲੀ ਹੌਲੀ ਲੱਗੀ ਰਹਿਣਾ। ਗੁੱਡੀ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਂ ਦਬਾ ਦਬ ਕਰ ਦੇਣਾ। ਹੁਣ ਸ਼ਾਮ ਤੱਕ ਗੁੱਡੀ ਨੇ ਸੂਟ ਤਿਆਰ ਕਰ ਦਿੱਤਾ। ਫਿਰ ਮਾਂ ਨੂੰ ਕਹਿਣ ਲੱਗੀ, ਮਾਏ, ਗੁਰਦੁਆਰਾ ਸਾਹਿਬ ਜਾ ਆਈਏ, ਜਵਾਕਾਂ ਨੂੰ ਮੱਥਾ ਟਿਕਾ ਲਿਆਉਂਦੇ ਹਾਂ। ਹਾਂ ਧੀਏ ਚੱਲ, ਮਾਂ ਨੇ ਕਿਹਾ। ਗੁੱਡੀ ਨੇ ਹੁਣ ਜਵਾਕਾਂ ਦੇ ਮੂੰਹ ਸਿਰ ਸਵਾਰ ਦਿੱਤੇ ਤੇ ਪ੍ਰੀਤੀ ਨੂੰ ਪੁੱਛਣ ਲੱਗੀ, ਕੀ ਜਾਣਾ ਗੁਰਦੁਆਰਾ ਸਾਹਿਬ? ਤੇ ਪ੍ਰੀਤੀ ਵਾਰ-ਵਾਰ ਆਪ ਵੀ ਬੋਲੀ ਜਾਵੇ, ਕਿੱਥੇ ਜਾਣਾ, ਕਿੱਥੇ ਜਾਣਾ? ਗੁੱਡੀ ਬੋਲੀ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਜਾਣਾ। ਤੇਜਿੰਦਰ ਸਮਝ ਗਿਆ ਤੇ ਦੋਵੇਂ ਹੱਥ ਕਰਕੇ ਬੋਲਿਆ, ਭੋ ਭੋ। ਤਾਂ ਨਾਨੀ ਬੋਲੀ, ਹਾਏ ਨੀ ਮੈਂ ਮਰ ਜਾਂ, ਇਹ ਤਾਂ ਭੋਗ ਕਹਿੰਦਾ ਪਿਆ। ਤਾਂ ਗੁੱਡੀ ਬੋਲੀ, ਇਹਨੂੰ ਪਤਾ ਮੈਂ ਉੱਥੇ ਇਹਨੂੰ ਮਾਂ ਨਾਲ ਲੈ ਕੇ ਜਾਂਦੀ ਹੁੰਦੀ ਹਾਂ, ਭੋਗ ਲੈਣ ਦਾ ਬਾਹਲਾ ਸ਼ੌਕੀਨ ਆ ਇਹ। ਗੱਲਾਂ ਬਾਤਾਂ ਕਰਦੀਆਂ ਮਾਵਾਂ ਧੀਆਂ ਗਲੀ ਚੋਂ ਲੰਘਦੀਆਂ ਜਾਣ ਤੇ ਗੁੱਡੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਜਾਵੇ, ਨਾਲ ਹੀ ਮਾਂ ਵੀ, ਨਾਲ ਹੀ ਪ੍ਰੀਤੀ ਵੀ ਦੇਖੀ ਜਾਵੇ ਤੇ ਛਾਛੀ ਕਾਲ ਛਾਛੀ ਕਾਲ ਕਰਦੀ ਜਾਵੇ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।